ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ। ਸੋ ਗੁਰੂ ਨਾਨਕ ਸਾਹਿਬ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਮਨਾਉਣ ਦੇ ਵਾਸਤੇ ਸੰਗਤਾਂ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ ਔਰ ਸੰਗਤਾਂ ਦਾ ਜੱਥਾ ਐਸਜੀਪੀਸੀ ਤੋਂ ਰਵਾਨਾ ਹੋ ਕੇ ਹੁਣ ਹੈਰੀਟੇਜ ਸਟਰੀਟ 'ਚ ਸਾਰਾਗੜ੍ਹੀ ਸਰਾਂ ਦੇ ਬਿਲਕੁਲ ਨਾਲ, ਜਿੱਥੇ ਕਿ ਬੱਸਾਂ 'ਚ ਬੈਠ ਕੇ ਇਹ ਜੱਥਾ ਅਟਾਰੀ ਬਾਰਡਰ ਤੱਕ ਜਾ ਰਿਹਾ, ਉਸ ਤੋਂ ਬਾਅਦ ਵਾਘੇ ਵੱਲ ਨੂੰ ਇਹ ਕੂਚ ਕਰੇਗਾ। ਸੋ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਸ਼ਰਧਾਲੂ ਬੜੀ ਸ਼ਰਧਾ ਭਾਵਨਾ ਦੇ ਨਾਲ ਬੈਠੇ ਇੰਤਜ਼ਾਰ ਕਰ ਰਹੇ ਕਿ ਕਦੋਂ ਅਟਾਰੀ ਵਾਸਤੇ ਰਵਾਨਾ ਹੋਣ। ਬਾਪੂ ਜੀ, ਪਾਕਿਸਤਾਨ ਦੇ ਦ- ਦਰਸ਼ਨਾਂ ਵਾਸਤੇ ਜਾ ਰਹੇ ਹੋ, ਪਹਿਲੀ ਵਾਰੀ ਜਾ ਰਹੇ ਹੋ ਕਿ ਜਾ ਆਏ ਹੋ?
ਹਾਂਜੀ ਹਾਂਜੀ, ਪਹਿਲੀ ਵਾਰ ਜਾ ਰਹੇ ਹਾਂ।
ਕਿੰਨੀ ਖੁਸ਼ੀ ਹੁੰਦੀ ਆ ਉਹ ਉਹ ਗੁਰਧਾਮ ਜਿਨ੍ਹਾਂ ਦੀ ਅਰਦਾਸ ਰੋਜ਼ ਕਰਦੇ ਹੋ?
ਬਹੁਤ ਖੁਸ਼ੀ, ਬਹੁਤ ਖੁਸ਼ੀ, ਬਹੁਤ ਖੁਸ਼ੀ, ਬਹੁਤ ਖੁਸ਼ੀ। ਜਿਨ੍ਹਾਂ ਦੇ ਵੀਜ਼ੇ ਕੱਟ ਗਏ ਉਹਨਾਂ ਦਾ ਸਾਨੂੰ ਦੁੱਖ ਬਹੁਤ ਆ। ਸਾਡੇ ਭਾਈਚਾਰਾ ਸੀ ਉਹ ਵੀ ਸਾਰੇ ਵੀ ਐ ਨਹੀਂ ਕਰਨਾ, ਜਿਨ੍ਹਾਂ ਨੇ ਵੀਜ਼ੇ ਮਤਲਬ ਇਹਨਾਂ ਨੇ ਅਡਾਪਟ ਕੀਤੇ ਨੇ ਪਹਿਲਾਂ ਫ- ਫਾਰਮ, ਸਾਰਿਆਂ ਨੂੰ ਵੀਜ਼ੇ ਮਿਲੇ ਜਾਂਦੇ ਸੀਗੇ।
ਜਿਹਦੇ ਵੀਜ਼ੇ ਨਹੀਂ ਲੱਗੇ ਉਹਨਾਂ ਨੂੰ ਮਨ 'ਚ ਰੋਸ ਕਿਤਨਾ ਕਿਤੇ
ਬਹੁਤ ਰੋਸ ਭਰੋਸਾ, ਪਿੰਡ ਦੇ ਬੰਦੇ ਸਾਰੇ ਉੱਥੇ ਰਹਿ ਗਏ, ਇੱਥੋਂ ਮੁੜ ਕੇ ਗਏ ਨੇ।
ਤਾਂਘ ਹੁੰਦੀ ਹੈ ਉਹ ਦਰਸ਼ਨ ਕਰਨ।
ਹਾਂ ਹਾਂ ਹਾਂ, ਨਹੀਂ ਬਹੁਤ ਖੁਸ਼ੀ ਚੜ ਸਾਨੂੰ ਤਾਂ ਬਹੁਤ ਖੁਸ਼ੀ ਹੈ, ਜਾ ਕੇ ਦਰਸ਼ਨ ਕਰਾਂਗੇ ਗੁਰੂ ਗੁਰਧਾਮਾਂ ਦੇ, ਬਾਬਾ ਗੁਰੂ ਨਾਨਕ ਦੇਵ ਜੀ ਦੇ ਜਨਮ ਸਾਰੇ ਪਾਸੇ ਅਰਦਾਸ ਕਰਾਂਗੇ।
ਕੀ ਅਰਦਾਸ ਕਰੋਗੇ ਸਾਰੀ ਸਰਬੱਤ ਦੇ ਭਲੇ ਦੀ?
Thank you.
ਸੰਗਤਾਂ ਜਿਹੜੀਆਂ ਪਹੁੰਚੇ ਨੇ। ਮਾਤਾ ਜੀ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਖੁਸ਼ੀ ਬਿਆਨ ਕਰਨੀ ਹੈ, ਕਿੰਨੇ ਸ਼ਬਦਾਂ 'ਚ ਕਰੋ?
ਬੜੀ ਖੁਸ਼ੀ ਜੀ, ਬੜੀ ਲੱਖ ਖੁਸ਼ੀਆਂ ਪਾਸ ਆਏ ਆ ਵੀ ਸਤਿਗੁਰ ਨਜ਼ਰ ਕਰੇ। ਇਹ ਬਾਣੀ ਦੀ ਤੁਕ ਇੱਥੇ ਆ ਕੇ ਪਤਾ ਲੱਗਦਾ ਹੈ ਵੀ ਜੇ ਨਜ਼ਰ ਹੋਊਗੀ ਗੁਰੂ ਸਾਹਿਬ ਦੀ ਤਾਂ ਉਹ ਏਦਾਂ ਬੁਲਾ ਲੈਂਦੇ ਨੇ, ਜਿਹਨੂੰ ਸਾਨੂੰ ਪਤਾ ਵੀ ਨਹੀਂ ਵੀ ਗੁਰੂ ਸਾਹਿਬ ਸਾਨੂੰ ਬੁਲਾ ਲੈਣਗੇ, ਏਦਾਂ ਕਹਿਣਗੇ। ਹਾਂ, ਹੁਣ ਸਾਨੂੰ ਅ, ਅ, ਖੁਸ਼ੀ ਬਹੁਤ ਜ਼ਿਆਦਾ ਆ। ਜਿਹੜੇ ਸਾਡੇ ਨਾਲ ਨਹੀਂ ਆਏ ਉਹ ਉਹਨਾਂ ਦੀ ਗਮੀ ਹੈ ਵੀ ਉਹ ਕਿਉਂ ਨਹੀਂ ਆਏ। ਵੀ ਸਾਨੂੰ ਇਹੀ ਅਰਦਾਸ ਗੁਰੂ ਮਹਾਰਾਜ ਜੀ ਵੀ ਜਿਹੜੇ ਪੰਜ ਪੰਜ ਵਾਰੀ ਚਾਰ ਵਾਰ ਜਾਂਦੇ ਨੇ, ਉਹ ਕੋਈ ਜ਼ਰੂਰੀ ਨਹੀਂ ਹੈਗਾ। ਦੇਖੋ, ਸਭ ਨੂੰ ਦਰਸ਼ਨ ਦਾ ਮੌਕਾ ਮਿਲਣਾ ਚਾਹੀਦਾ। ਗੌਰਮੈਂਟ ਨੂੰ ਚਾਹੀਦਾ ਆ ਕਿ ਹਰ ਇੱਕ ਨੂੰ ਮੌਕਾ ਦਿਓ ਜੀ, ਜਿਹੜੇ ਅੱਜ ਨਹੀਂ ਉਹਨਾਂ ਦੇ ਨਾਮ ਨਾਮ ਕੱਟ ਗਿਆ, ਉਹਨੂੰ ਅਗਲੀ ਵਾਰ ਸਹੀ। ਐਸਾ ਨਾ ਹੋਵੇ ਉਹ ਕੱਲ ਫਿਰ ਅਪਲਾਈ ਕਰਨ, ਉਹਨਾਂ ਨੂੰ ਫਿਰ ਹੋ ਜਾਵੇ ਵੀ ਰਿਜੈਕਟ ਕਿਉਂ। ਇਹ ਇਹ ਸਾਡੀ ਅਪੀਲ ਹੈ ਕਿ ਸਭ ਨੂੰ ਦਰਸ਼ਨ ਹੋਣੇ ਚਾਹੀਦੇ ਨੇ। ਦੇਖੋ, ਜੋ ਫੈਸਿਲਿਟੀ ਆ, ਸਾਰਾ ਕੁਝ ਆ, ਉਹ ਲੈ ਕੇ ਜਾਂਦੇ ਨੇ, ਫਿਰ ਗਵਰਨਮੈਂਟ ਵੱਲੋਂ ਇਹ ਅਪ- ਹੋਣਾ ਚਾਹੀਦਾ ਆ, ਹਰ ਇੱਕ ਨੂੰ ਦਰਸ਼ਨ ਦਾ ਮੌਕਾ ਮਿਲਣਾ ਚਾਹੀਦਾ ਆ।
ਪਹਿਲੀ ਵਾਰੀ ਜਾ ਰਹੇ ਹੋ?
ਨਹੀਂ, ਮੈਂ ਤਾਂ ਦੂਜੀ ਵਾਰ ਜਾ ਰਹੀ ਹਾਂ, ਮੈਂ ਪੰਜ ਸਾਲ ਬਾਅਦ ਜਾ ਰਹੀ ਹਾਂ, ਸਾਢੇ ਪੰਜ ਸਾਲ ਤੇ ਗਈ।
ਕਿੰਨੀ ਖੁਸ਼ੀ ਹੁੰਦੀ ਹੈ, ਪੰਜ ਸਾਲ ਬਾਅਦ ਜਾਓਗੇ?
ਹਾਂ ਜੀ, ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਹੁੰਦੀ ਹੈ। ਇਸ ਤਰ੍ਹਾਂ ਲੱਗਦਾ ਗੁਰੂ ਸਾਹਿਬ ਸਾਡੇ ਨਾਲ ਨਾਲ ਨੇ।
ਉੱਥੇ ਦੇ
ਜੇ ਸੱਚਾ ਸੌਦਾ ਗਏ ਆ, ਕਿਆਰਾ ਸਾਹਿਬ ਗਏ ਆ, ਜਿਸ ਤਰ੍ਹਾਂ ਅਸੀਂ ਬਚਪਨ ਚ ਪੜ੍ਹਦੇ ਸੀ ਨਾ।
ਕਿਹੜੇ ਕਿਹੜੇ ਗੁਰਧਾਮ ਉੱਥੇ ਦਰਸ਼ਨ ਕਰਦੇ ਹੋ ਜਦੋਂ ਅ, ਪ੍ਰਕਾਸ਼ ਪੁਰਬ ਮਨਾਉਣ ਜਾਂਦੇ ਹੋ?
ਹਾਂਜੀ, ਉੱਥੇ ਰੋੜੀ ਸਾਹਿਬ ਗੁਰਦੁਆਰਾ, ਕਿਆਰਾ ਸਾਹਿਬ, ਸੱਚਾ ਸੌਦਾ ਜਿੱਥੇ ਕੀਤਾ ਗੁਰੂ ਸਾਹਿਬ ਨੇ, ਤੇ ਪੰਜਾ ਸਾਹਿਬ, ਕਰਤਾਰਪੁਰ। ਹੁਣ ਐਤਕੀ ਤਾਂ ਇਹਨਾਂ ਨੇ ਸ਼ਡਿਊਲ ਬਦਲਤੇ ਆ, ਇੱਕ ਇੱਕ ਗੁਰਦੁਆਰੇ 'ਚ ਦੋ ਦੋ ਰਾਤਾਂ, ਇੱਕ ਇੱਕ ਰਾਤ ਰਹਿਣਗੇ। ਇਹਨਾਂ ਨੇ ਹੁਣ ਐਦਾਂ ਸ਼ਡਿਊਲ ਬਣਾਇਆ।
ਸੋ ਹੁਣ ਦਸ ਦਿਨ ਵਾਸਤੇ ਫਿਰ ਜਾ ਰਹੇ ਹੋ, ਕਰਮਾਂ ਭਾਗਾਂ ਵਾਲੇ ਹੋ ਕਿਉਂਕਿ ਇਹ ਸੰਗਤਾਂ ਜਾ ਰਹੀਆਂ ਨੇ। ਮਾਤਾ, ਦਰਸ਼ਨਾਂ ਵਾਸਤੇ ਜਾ ਰਹੇ ਹੋ?
ਹਾਂਜੀ, ਦਰਸ਼ਨਾਂ ਵਾਸਤੇ ਜਾ ਰਹੇ ਹਾਂ।
ਖੁਸ਼ੀ ਕਿੰਨੀ ਹੈ, ਕਿੱਦਾਂ ਬਿਆਨ ਕਰੋ?
ਹਾਂ, ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ।
ਕੌਣ ਕੌਣ ਜਾ ਰਿਹਾ ਪਰਿਵਾਰ ਚੋਂ?
ਹਸਬੈਂਡ ਵਾਈਫ ਦੋਨੋਂ ਅਸੀਂ।
ਬਾਪੂ ਜੀ, ਅੱਜ ਪਾਕਿਸਤਾਨ ਦੇ ਦਰਸ਼ਨਾਂ ਲਈ ਜਾ ਰਹੇ ਹੋ, ਉੱਥੇ ਜਿੱਥੇ ਕਿ ਅਰਦਾਸ ਰੋਜ਼ ਕਰਦੇ ਆ ਕਿ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ।
ਹਾਂਜੀ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਰਦਾਰ ਸੁਖਵਿੰਦਰ ਸਿੰਘ ਧੂਰੀ, ਡਿਸਟ੍ਰਿਕਟ ਸੰਗਰੂਰ ਤੋਂ ਅੱਜ ਪਹਿਲੀ ਵਾਰ ਨਨਕਾਣਾ ਸਾਹਿਬ ਦੇ ਦਰਸ਼ਨਾਂ ਵਾਸਤੇ ਜਾ ਰਿਹਾ। ਬੜੀ ਮਨ 'ਚ ਖੁਸ਼ੀ ਹੈ, ਪਰ ਰੋਸ ਇਸ ਗੱਲ ਦਾ ਵੀ ਸਾਡੇ ਪੜੋਸੀਆਂ ਦੇ ਕਈਆਂ ਦੇ ਵੀਜ਼ੇ ਲੱਗੇ ਨਹੀਂ ਹੈਗੇ। ਇਹ ਵੀਜ਼ੇ ਦਾ ਜਿਹੜਾ ਸਿਸਟਮ ਆ, ਆਨਲਾਈਨ ਹੋਣਾ ਚਾਹੀਦਾ। ਬਹੁਤ ਭਕਾਈਬਾਜੀ ਕਰਨੀ ਪੈਂਦੀ ਹੈ। ਫੇਰ ਜਿਹਦੇ ਫੇਰ ਵੀ ਨਾ ਲੱਗੇ ਵੀਜ਼ਾ, ਫੇਰ ਉਸ ਤੋਂ ਬਾਅਦ ਬੜਾ ਰੋਸ ਹੁੰਦਾ ਜੀ। ਇਸ ਕਰਕੇ ਪਹਿਲੀ ਵਾਰ ਦਰਸ਼ਨ ਵਾਸਤੇ ਜਾ ਰਹੇ।
ਇਹ ਪਹਿਲੀ ਵਾਰੀ ਜਾ ਰਹੇ ਹੋ? ਹੁਣ ਤੱਕ ਸੁਣਿਆ ਸੀਗਾ, ਪਰ ਇਹ ਦਰਸ਼ਨ ਪਹਿਲੀ ਵਾਰੀ।
ਸੁਣਦੇ ਸੁਣਦੇ ਸੀ ਜੀ, ਬਾਬਾ ਜੀ ਦਾ ਜਨਮ ਸਥਾਨ ਹੈਗਾ, ਗੁਰੂ ਘਰ ਬਹੁਤ ਨੇ, ਉੱਥੇ ਦਰਸ਼ਨ ਕਰਨ। ਰੋਜ਼ ਅਰਦਾਸ 'ਚ ਵੀ ਆਪਾਂ ਇਹ ਗੱਲਾਂ ਕਰਦੇ ਆ, ਸਰਬੱਤ ਦੇ ਭਲੇ ਦੀਆਂ ਅਰਦਾਸ ਕਰਕੇ ਵੀ ਆਵਾਂਗੇ ਅੱਜ।
ਮਾਤਾ ਜੀ ਵੀ ਜਾ ਰਹੇ ਨੇ। ਮਾਤਾ ਜੀ, ਜਾ ਰਹੇ ਹੋ ਅੱਜ ਦਰਸ਼ਨ ਕਰਨ ਦੇ ਲਈ?
ਬਹੁਤ ਜੀ, ਬਹੁਤ ਖੁਸ਼ੀ ਹੈ ਜੀ, ਹਾਂਜੀ।
ਬਹੁਤ ਸਮਾਂ ਦਿੱਤਾ ਮਾਲਕ ਨੇ ਮੈਨੂੰ।
ਮਾਲਕ ਨੇ ਮਸੀਂ ਸਮਝ ਦਿੱਤਾ ਜੀ। ਬਸ ਅਸੀਂ ਤਾਂ ਕਹਿੰਦੇ ਵੀ ਦਾਤਾ ਧੰਨ ਧੰਨ ਤੁਹਾਡੇ ਹੈਗਾ, ਜਿਹੜਾ ਤੁਸੀਂ ਸਾਨੂੰ ਇਸ ਮੌਕਾ ਦਿੱਤਾ ਦਰਸ਼ਨ ਕਰਨ ਦਾ। ਹਾਂਜੀ।
ਸੋ ਅੱਜ ਇਹ ਜੱਥਾ ਇੱਕ ਪਾਸੇ ਤੇ ਰਵਾਨਾ ਹੋ ਰਿਹਾ, ਬੱਸਾਂ ਜਿਹੜੀਆਂ ਨੇ ਤਿਆਰ ਨੇ। ਇੱਧਰ ਵੀ ਜਿਹੜੀ ਬੱਸ ਹੈ ਉਹ ਐਸਜੀਪੀਸੀ ਦੇ ਵੱਲੋਂ ਜਿਹੜੀ ਸ਼ਰਧਾਲੂਆਂ ਵਾਸਤੇ ਲਾਈ ਗਈ ਹੈ ਔਰ ਦੂਜੇ ਪਾਸੇ ਦੇਖੀਏ ਤਾਂ ਜੱਥਾ ਜਿਹੜਾ ਰਵਾਨਾ ਹੋ ਰਿਹਾ ਔਰ ਬੱਸਾਂ 'ਚ ਸਵਾਰ ਹੋ ਕੇ ਅਟਾਰੀ ਬਾਰਡਰ ਦੇ ਰਾਹੀਂ ਵਾਹਗਾ ਤੱਕ ਇਹ ਜਾਣਗੇ। ਫਿਰ ਅੱਗੋਂ ਪਾਕਿਸਤਾਨ ਦੀ ਜਿਹੜੀ ਸੰਗਤ ਹੈ ਉਹ ਅਟਾਰੀ ਬਾਰਡਰ ਤੇ ਇੰਤਜ਼ਾਰ ਕਰਦੀ ਹੁੰਦੀ ਹੈ। ਹੱਥ ਦੇ ਵਿੱਚ ਉਹ ਫੁੱਲ ਲੈ ਕੇ ਖੜਦੇ ਨੇ ਸਵਾਗਤਾਂ ਵਾਸਤੇ ਕਿ ਗੁਰੂ ਨਗਰੀ ਅੰਮ੍ਰਿਤਸਰ ਤੋਂ ਇੱਕ ਧਰਤੀ ਤੋਂ ਦੂਜੀ ਧਰਤੀ ਤੇ ਗੁਰੂਆਂ ਦੀ ਸੰਗਤ ਪਹੁੰਚੀ ਹੈ, ਤਾਂ ਜਿਹੜੀ ਖੁਸ਼ੀ ਹੈ ਉਹ ਵੀ ਦੇਖਣ ਵਾਲੀ ਹੁੰਦੀ ਹੈ। ਸੋ ਹੁਣ ਸੰਗਤਾਂ ਬੱਸਾਂ 'ਚ ਬੈਠ ਕੇ ਤਿਆਰੀਆਂ ਕਰ ਰਹੀਆਂ ਨੇ। ਦੂਜੇ ਪਾਸੇ ਦੇਖੀਏ ਤਾਂ ਹਰ ਕੋਈ ਇਸ ਗੱਲ ਨੂੰ ਲੈ ਕੇ ਖੁਸ਼ ਹੈ। ਬਾਬਾ ਜੀ, ਪਹਿਲੀ ਵਾਰੀ ਜਾ ਰਹੇ ਹੋ ਕਿ ਜਾਂ ਆਏ ਹੋ?
ਪਹਿਲੀ ਵਾਰੀ।
ਕਿੰਨੀ ਖੁਸ਼ੀ ਆ, ਤੁਹਾਡੀ ਸਮਾਈਲ ਦੱਸਦੀ ਹੈ ਕਿ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ।
ਪਹਿਲੀ ਵਾਰੀ ਲਾਇਆ ਸੀਗਾ?
ਹਾਂਜੀ, ਪਹਿਲੀ ਵਾਰੀ ਲਾਇਆ ਸੀ।
ਕੀ ਅਰਦਾਸ ਕਰੋਗੇ ਉੱਥੇ ਜਿਹੜੇ ਗੁਰਧਾਮ ਸਾਡੇ ਤੋਂ ਵਿਛੜ ਗਏ ਨੇ ਤੇ ਰਸਤਾ ਖੋਲਣ ਦੀ ਅਰਦਾਸ ਕਰੋ?
ਹਾਂਜੀ, ਅਰਦਾਸ ਤਾਂ ਇਹੀ ਹੈ ਜੀ, ਬਾਰਡਰ ਹੀ ਖੁੱਲਣਾ ਚਾਹੀਦਾ। ਆਮ ਸੰਗਤ ਜਿੱਦਾਂ ਅੰਮ੍ਰਿਤਸਰ ਆਈਦਾ, ਅਸੀਂ ਇਦਾਂ ਹੀ ਜਾ ਸਕੀਏ ਗੁਰਧਾਮਾਂ ਜਿਹੜੇ ਉੱਧਰ ਰਹਿ ਗਏ। ਬਾਕੀ ਤਾਂ ਇਹੀ ਮਿਹਰ ਆ ਗੁਰੂ ਅੱਗੇ।
ਪਹਿਲੀ ਵਾਰੀ ਜਾ ਰਹੇ ਹੋ ਕਿ ਜਾ ਆਏ ਹੋ?
ਨਹੀਂ, ਪਹਿਲੀ ਵਾਰੀ ਚੱਲੇ ਆ ਜੀ।
ਕਿੰਨੀ ਖੁਸ਼ੀ ਹੈ ਜੀ, ਕਿੱਦਾਂ ਬਿਆਨ ਕਰੋਗੇ ਖੁਸ਼ੀ?
ਖੁਸ਼ੀ ਬਹੁਤ ਆ ਜੀ, ਖੁਸ਼ੀ ਬਹੁਤ ਆ, ਖੁਸ਼ੀ ਦਾ ਕੋਈ ਨਹੀਂ ਹੈ ਜੀ ਟਿਕਾਣਾ।